ਵਾਲਾ, ਉਧਰ ਮੋਟਰਸਾਈਕਲ ਵੱਡਾ ਹੈ, ਨਾਲ ਦੇਖਦੇ ਵੀ ਯੋਧਾ, ਨਾਲ ਸ਼ੀਲੂ ਵਰਗੇ ਨੌਜਵਾਨ, ਹੈਰੀ ਵਰਗੇ ਮੰਨੇ ਪਰਮੰਨੇ ਕਬੱਡੀ ਦੇ ਖਿਡਾਰੀ ਨੇ। ਲਓ ਪਈ ਰੇਡ ਦੇ ਉੱਪਰ ਕਿਹੜਾ ਜੱਫਾ ਲਾਵੇਗਾ? ਕੋਈ ਖੜ ਕੇ, ਕੋਈ ਬੈਠ ਕੇ, ਖੇਡ ਕਬੱਡੀ ਦਾ ਸਾਰਾ ਪ੍ਰੇਮੀ ਆਨੰਦ ਮਾਣ ਰਿਹਾ ਦੁਨੀਆ ਦੇ ਮੁਲਕਾਂ ਤੋਂ। ਲਓ ਧੁਲੇਤੇ ਵਾਲਾ ਹੈਰੀ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ। ਕਬੱਡੀ, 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 ਹੇ ਬੱਲੇ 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 ਬੱਲੇ, ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ।
ਆਓ ਸਾਹਮਣੇ ਕਹਿੰਦੇ ਨੰਬਰ ਰੇਡਰ ਦੇ ਹਿੱਸੇ। ਗੱਲ ਕਹਿੰਦੇ ਸਪਲੈਂਡਰ ਦੀ, ਕਬੱਡੀ ਕਹਿੰਦੇ ਬੁਲਟ ਦੀ। ਮੇਰੇ ਮਿੱਤਰੋ, ਮੋਟਰਸਾਈਕਲ ਖੜੇ ਬੇਸ਼ੱਕ ਨੇੜੇ ਆ, ਓਏ ਮੋਟਰਸਾਈਕਲ ਖੜੇ ਬੇਸ਼ੱਕ ਨੇੜੇ।
ਅਮਰੀਕ ਜੀ, ਆਖਰੀ ਰੇਡ ਹੈ 1 ਲੱਖ ਦੀ, 1 ਲੱਖ ਦੀ ਆਖਰੀ ਰੇਡ ਹੈ, ਸੌਰੀ ਹੈ। ਇਧਰਲੇ ਪਾਸੇ ਦੇਖਦੇ ਵੀ ਮਾਇਆ ਵੱਡੀ ਲੱਗੀ ਹੋਈ ਨੇ ਖਿਡਾਰੀਆਂ ਦੇ। ਲਓ ਆਖਰੀ ਕਬੱਡੀ 1 ਲੱਖ ਦੀ ਪੈਂਦੀ ਹੋਈ। ਕੌਣ ਇਹ? ਰਮਦਾਸ ਵਾਲਾ ਚੱਕੀ, ਚੱਕੀ ਆ ਮਨਿੰਦਰ ਸਿੰਘ ਕੋਸ਼ਿਸ਼ ਕਰਦਾ ਹੋਇਆ ਡੱਕ ਲੈਣ ਦੀ, ਪੁਆਇੰਟ ਬੁਲਟ ਦਾ।
ਬੁਲਟ ਕਹਿੰਦੇ ਲੱਖ ਜਿੱਤ ਗਿਆ, ਲੱਖ ਜਿੱਤ ਗਿਆ ਬੁਲਟ। ਲਓ ਰੇਸ਼ਮ ਕਹਿੰਦੇ ਕਬੱਡੀ ਪਾਉਣ ਦੇ ਲਈ ਫਿਰ ਇਸ ਵੇਲੇ ਤਿਆਰ ਬਰ ਤਿਆਰ ਹੈ ਮੇਰੇ ਮਿੱਤਰੋ, ਕਿ ਫੋਕਾ ਵਾਅਦਾ ਨਹੀਂ ਕਰੀਦਾ, ਐਵੇਂ ਤਾਰੇ ਤੋੜਨ ਦਾ, ਛਾਤੀ ਦੇ ਵਿੱਚ ਦਮ ਰੱਖੋ ਲੋਕੋ ਭਾਜੀਆਂ ਮੋੜਨ ਦਾ। ਇਹ ਕਹਿੰਦੇ ਰੇਸ਼ਮ ਆ, ਕਹਿੰਦੇ ਸ਼ੀਲੂ ਮੇਰੇ ਮਿੱਤਰੋ, ਉਹ ਹਰਿਆਣੇ ਵਾਲਾ। ਇਹ ਬੱਲੇ ਬੱਲੇ ਪਾਲੇ ਵੱਡੇ ਮੇਲੇ ਪੇ, ਇਹ ਬੱਲ ਸਾਹਿਬ ਦਾ ਮੇਲਾ ਚੱਲਦਾ ਮੇਰੇ ਮਿੱਤਰੋ, ਉਹ ਧਰਤੀ ਪਿੰਡ ਭੁਲੱਥ ਦੀ। ਹੁਣ ਨਾ ਚੰਬਰਾ ਛੱਡ ਦੇ ਕਹਿਣ ਜੋਗਾ।
ਏ ਸ਼ੀਲੂ, ਸ਼ੀਲੂ ਛਾ ਗਿਆ ਗੱਭਰੂ ਵਿੱਚ ਮੈਦਾਨਾਂ ਦੇ। 10,000 ਰੁਪਇਆ ਤਿੰਨ ਰੇਡਾਂ ਦੇ ਲੱਗਾ ਹੋਇਆ ਦਿਓੜੇ ਵਾਲਾ ਰਵੀ। ਅਗਲੀ ਕਬੱਡੀ ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਦਾ ਹੋਇਆ। ਇਹ ਰਵੀ ਦੀ ਰੇਡ ਪੈਂਦੀ ਹੋਈ, ਅੱਗੇ ਵਧ ਕੇ ਕੀਤਾ ਹਮਲਾ। ਟੋਰਾਂਟੋ ਦੇ ਕੱਪ ਦੇ ਵਿੱਚ 24 ਕਬੱਡੀਆਂ ਪਾ ਗਿਆ ਤੇ ਬੈਸਟ ਰੇਡਰ ਰਿਹਾ 2023 ਦਾ। ਆ ਡੱਗੋ ਵਾਲਾ ਸ਼ਰਨਾ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਨਹੀਂ ਸਰ, ਪੁਆਇੰਟ। ਇਹ ਹੈ ਦਿਓੜੇ ਵਾਲਾ ਰਵੀ, ਨੰਬਰ ਜੋੜਨ ਦੇ ਵਿੱਚ ਕਾਮਯਾਬ ਹੁੰਦਾ ਹੋਇਆ। ਅਗਲੀ ਰੇਡ ਪਾਉਣ ਦੇ ਲਈ ਸ਼ੰਕਰ ਤੇ ਖੋਸੇ ਕੋਟਲੇ ਵਾਲਾ ਗੱਲ ਕਰਦਾ ਹੋਇਆ।
ਆਓ ਸਾਹਮਣੇ ਕਹਿੰਦੇ ਸ਼ੰਕਰ ਦੀ ਕਬੱਡੀ ਪੈ ਰਹੀ ਹੈ। ਦੁਨੀਆ ਕਹਿੰਦੇ ਦੂਰ ਦੁਰਾਡੋਂ ਪੁੱਜੀ ਹੋਈ ਹੈ, ਕੋਈ ਅਮਰੀਕਾ ਤੋਂ, ਕੋਈ ਕੈਨੇਡਾ ਤੋਂ, ਕੋਈ ਇੰਗਲੈਂਡ ਤੋਂ, ਤੇ ਕਹਿੰਦੇ ਟਰੱਕ ਟਰੱਕ ਨਹੀਂ, ਜਹਾਜ਼ ਭਰ ਭਰ ਕੇ ਆਸਟ੍ਰੇਲੀਆ ਤੋਂ ਆਏ ਨੇ। ਆ ਕਹਿੰਦੇ ਜਹਾਜ਼, ਉਹ ਭੱਜ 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 ਭੱਜ, ਇਹ ਕਿਹੜਾ ਜਹਾਜ਼? ਉਹ ਜਿਹੜਾ ਬਿਨਾਂ ਏਅਰਪੋਰਟ ਤੋਂ ਲੈਂਡ ਕਰ ਲਿਆ।
ਏ ਸੰਧਵਾਂ ਵਾਲਾ।